ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਚਰਚਿਤ ਨਾਮ Deepika Luthra ਨਾਲ ਜੁੜੀ ਹੋਈ। ਤਾਂ ਦੱਸ ਦਈਏ ਕਿ Deepika Luthra ਨੇ ਆਪਣਾ ਇੰਸਟਾਗ੍ਰਾਮ ਪੇਜ ਜਿਹੜਾ ਹੈ ਉਹ ਡੀਐਕਟੀਵੇਟ ਕਰ ਦਿੱਤਾ ਹੈ। ਜੀ ਹਾਂ, Deepika Luthra ਦੇ ਪੇਜ ਤੇ ਹੁਣ ਕੋਈ ਵੀ ਉਸਦੀ ਪੋਸਟ ਜਿਹੜੀ ਹੈ ਉਹ ਸ਼ੋ ਨਹੀਂ ਹੋ ਰਹੀ, ਤਾਂ ਉਸਨੇ ਆਪਣਾ ਪੇਜ ਜਿਹੜਾ ਹੈ ਡੀਐਕਟੀਵੇਟ ਕਰ ਦਿੱਤਾ ਹੈ। ਲਗਾਤਾਰ ਮਿਲ ਰਹੀਆਂ ਧਮਕੀਆਂ Deepika Luthra ਨੂੰ, ਜਿਸ ਤੋਂ ਬਾਅਦ Deepika Luthra ਨੇ ਸੋਸ਼ਲ ਮੀਡੀਆ ਤੇ ਕੋਈ ਵੀ ਪੋਸਟ ਜਿਹੜੀ ਸੀ ਉਹ ਸਾਂਝੀ ਨਹੀਂ ਕਰ ਰਹੀ ਸੀ, ਜਿਸ ਤੋਂ ਬਾਅਦ ਉਸ ਨੂੰ ਮੇਲਸ ਵੀ ਆ ਰਹੀਆਂ ਸੀ। ਦੱਸ ਦਈਏ ਕਿ ਕਮਲ ਕੌਰ ਕਤਲ ਮਾਮਲੇ ਤੋਂ ਬਾਅਦ ਲਗਾਤਾਰ ਅਗਰ ਦੂਸਰਾ ਚਰਚਿਤ ਨਾਮ ਦੀ ਗੱਲ ਕੀਤੀ ਜਾਵੇ ਗਲਤ ਕੰਟੈਂਟ ਨੂੰ ਲੈ ਕੇ, ਤਾਂ Deepika Luthra ਦਾ ਨਾਮ ਸਾਹਮਣੇ ਆ ਰਿਹਾ ਸੀ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਉਸ ਨੂੰ ਲਗਾਤਾਰ ਜਿਹੜੀਆਂ ਧਮਕੀਆਂ ਸੀ ਉਹ ਦਿੱਤੀਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ ਹੁਣ Deepika Luthra ਨੇ ਆਪਣਾ ਇੰਸਟਾਗ੍ਰਾਮ ਪੇਜ ਜਿਹੜਾ ਹੈ ਉਸ ਨੂੰ ਡੀਐਕਟੀਵੇਟ ਕਰ ਦਿੱਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਉਸ ਦੇ ਪੇਜ ਦੇ ਉੱਤੇ ਕੋਈ ਵੀ ਪੋਸਟ ਜਿਹੜੀ ਹੈ ਉਹ ਸ਼ੋ ਨਹੀਂ ਹੋ ਰਹੀ, ਲਗਾਤਾਰ ਧਮਕੀਆਂ ਮਿਲ ਰਹੀਆਂ ਸੀ, ਜਿਸ ਤੋਂ ਬਾਅਦ Deepika Luthra ਦੇ ਵੱਲੋਂ ਸਿਕਿਉਰਿਟੀ ਦੀ ਮੰਗ ਕੀਤੀ ਗਈ ਸੀ, ਤਾਂ ਪੁਲਿਸ ਦੇ ਵੱਲੋਂ ਉਸ ਨੂੰ ਸਿਕਿਉਰਿਟੀ ਜਿਹੜੀ ਹੈ ਉਹ ਦੇ ਦਿੱਤੀ ਗਈ ਸੀ, ਜਿਸ ਦੀਆਂ ਤਸਵੀਰਾਂ ਕੱਲ੍ਹ ਸਾਹਮਣੇ ਆਈਆਂ ਸੀ। ਤਾਂ ਹੁਣ Deepika Luthra ਨੇ ਆਪਣਾ ਸੋਸ਼ਲ ਮੀਡੀਆ ਪੇਜ, ਯਾਨੀ ਕਿ Deepika Luthra ਦੇ ਨਾਮ ਤੇ ਜਿਹੜਾ ਇੰਸਟਾਗ੍ਰਾਮ ਉਸ ਦਾ ਪੇਜ ਚੱਲਦਾ ਸੀ, ਜਿਸ ਦੇ ਉੱਤੇ ਲੂਥਰਾ ਦੇ ਵੱਲੋਂ ਵੀਡੀਓਜ਼ ਜਿਹੜੀਆਂ ਅਪਲੋਡ ਕੀਤੀਆਂ ਜਾਂਦੀਆਂ ਸੀ, ਉਸ ਪੇਜ ਨੂੰ ਹੀ ਡੀਐਕਟੀਵੇਟ ਖੁਦ Deepika Luthra ਦੇ ਵੱਲੋਂ ਕਰ ਦਿੱਤਾ ਗਿਆ ਹੈ। ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲਗਾਤਾਰ Deepika Luthra ਜਿਹੜੀ ਹੈ ਉਸ ਨੂੰ ਮਾਰਨ ਦੀਆਂ ਧਮਕੀਆਂ ਜਿਹੜੀਆਂ ਮਿਲ ਰਹੀਆਂ ਸੀ। ਲਗਾਤਾਰ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਤੋਂ ਬਾਅਦ ਉਸ ਨੂੰ ਵੀ ਉਸੇ ਤਰ੍ਹਾਂ ਦਾ ਹੀ ਕਤਲ ਕਰਨ ਦੀਆਂ ਜਿਹੜੀਆਂ ਧਮਕੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ Deepika Luthra ਨੇ ਮੀਡੀਆ ਦੇ ਸਾਹਮਣੇ ਆ ਕੇ ਸਿਕਿਉਰਿਟੀ ਦੀ ਮੰਗ ਕੀਤੀ ਸੀ ਤੇ ਇਸ ਦੇ ਨਾਲ ਹੀ ਮੁਆਫੀ ਵੀ ਮੰਗੀ ਸੀ ਤੇ ਕਿਹਾ ਸੀ ਕਿ ਉਸਨੇ ਅੰਮ੍ਰਿਤਪਾਲ ਮਹਿਰੋਂ ਤੋਂ ਗਲਤ ਕੰਟੈਂਟ ਨੂੰ ਲੈ ਕੇ ਮੁਆਫੀ ਵੀ ਮੰਗ ਲਈ ਹੈ, ਜਿਸ ਤੋਂ ਬਾਅਦ ਉਸਨੇ ਆਪਣੇ ਪੇਜ ਤੇ ਕੋਈ ਵੀ ਗਲਤ ਕੰਟੈਂਟ ਜਿਹੜਾ ਹੈ ਅਪਲੋਡ ਨਹੀਂ ਕੀਤਾ, ਜਿਸ ਤੋਂ ਬਾਅਦ ਲਗਾਤਾਰ ਉਸ ਨੂੰ ਫਿਰ ਈਮੇਲਸ ਜਿਹੜੀਆਂ ਸੀਗੀਆਂ ਗਲਤ ਕੰਟੈਂਟ ਪਾਉਣ ਨੂੰ ਲੈ ਕੇ ਆ ਰਹੀਆਂ ਸੀ। ਤਾਂ ਹੁਣ Deepika Luthra ਦੇ ਵੱਲੋਂ ਆਪਣਾ ਇੰਸਟਾਗ੍ਰਾਮ ਪੇਜ ਜਿਹੜਾ ਹੈ ਉਸ ਨੂੰ ਹੀ ਡੀਐਕਟੀਵੇਟ ਕਰ ਦਿੱਤਾ ਗਿਆ ਹੈ। ਕੋਈ ਵੀ ਪੋਸਟ, ਉਸਦੀ ਕਿੰਨੇ ਫੋਲੋਅਰ ਨੇ, ਕੁਝ ਵੀ ਸ਼ੋ ਜਿਹੜਾ ਹੈ ਉਹ ਨਹੀਂ ਹੋ ਰਿਹਾ। ਦੱਸ ਦਈਏ ਕਿ ਲੱਖਾਂ ਦੀ ਗਿਣਤੀ ਦੇ ਵਿੱਚ Deepika Luthra ਦੇ ਜਿਹੜੇ ਫੋਲੋਅਰ ਸੀਗੇ ਇੰਸਟਾਗ੍ਰਾਮ ਪੇਜ ਤੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਪ੍ਰਮੋਸ਼ਨਸ ਦੀ ਲਗਾਤਾਰ ਉਸ ਦੇ ਵੱਲੋਂ ਕੀਤੀਆਂ ਜਾਂਦੀਆਂ ਸੀ, ਆਪਣੇ ਪੇਜ ਦੇ ਉੱਤੇ ਲਗਾਤਾਰ ਗਾਣਿਆਂ ਦੀਆਂ ਵੀਡੀਓਜ਼ ਬਣਾ ਕੇ ਪਾਈਆਂ ਜਾਂਦੀਆਂ ਸੀ।
ਜਿਸ ਤੋਂ ਬਾਅਦ ਲੋਕਾਂ ਨੇ ਉਸ ਦਾ ਵਿਰੋਧ ਕੀਤਾ ਸੀ। ਗਲਤ ਕੰਟੈਂਟ ਨੂੰ ਲੈ ਕੇ, ਲਗਾਤਾਰ ਅਸ਼ਲੀਲ ਵੀਡੀਓਜ਼ ਨੂੰ ਲੈ ਕੇ ਉਸ ਦਾ ਵਿਰੋਧ ਕੀਤਾ ਜਾ ਰਿਹਾ ਸੀ। ਤਾਂ ਹੁਣ Deepika Luthra ਦੇ ਵੱਲੋਂ ਖੁਦ ਹੀ ਆਪਣੇ ਪੇਜ ਨੂੰ ਡੀਐਕਟੀਵੇਟ ਕਰ ਦਿੱਤਾ ਗਿਆ ਹੈ। ਫਿਲਹਾਲ ਅਗਰ ਦੱਸ ਦੇ ਕਿ ਇਹ ਪੇਜ ਉਹ ਦੁਬਾਰਾ ਐਕਟੀਵੇਟ ਵੀ ਕਰ ਸਕਦੀ ਹੈ, ਲੇਕਿਨ ਫਿਲਹਾਲ ਦੀ ਘੜੀ ਜੋ ਮੌਕੇ ਦੇ ਹਾਲਾਤ ਨੇ ਉਸ ਨੂੰ ਦੇਖਦੇ ਹੋਏ ਉਸਨੇ ਆਪਣਾ ਪੇਜ ਜਿਹੜਾ ਹੈ ਉਸ ਨੂੰ ਡੀਐਕਟੀਵੇਟ ਕਰ ਦਿੱਤਾ ਗਿਆ ਹੈ। ਔਰ ਦੱਸ ਦੇ ਕਿ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਘਰ ਦੇ ਬਾਹਰ ਲਗਾਤਾਰ ਸਿਕਿਉਰਿਟੀ ਜਿਹੜੀ ਹੈ ਉਹ ਮਿਲ ਚੁੱਕੀ ਹੈ। ਲਗਾਤਾਰ ਉਸ ਨੂੰ ਮਾਰਨ ਦੀਆਂ ਜਿਹੜੀਆਂ ਧਮਕੀਆਂ ਸੀਗੀਆਂ, ਕਮਲ ਕੌਰ ਭਾਬੀ ਦੇ ਕਤਲ ਮਾਮਲੇ ਤੋਂ ਬਾਅਦ ਲਗਾਤਾਰ ਮਾਰਨ ਦੀਆਂ ਧਮਕੀਆਂ ਜਿਹੜੀਆਂ ਮਿਲ ਰਹੀਆਂ ਸੀ, ਚਾਹੇ ਉਹ ਈਮੇਲਸ ਦੇ ਰਾਹੀਂ, ਚਾਹੇ ਉਹ ਫੋਨ ਕਾਲਸ ਦੇ ਰਾਹੀਂ ਉਸ ਨੂੰ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸਨ, ਜਿਸ ਤੋਂ ਬਾਅਦ Deepika Luthra ਦੇ ਵੱਲੋਂ ਆਪਣਾ ਪੇਜ ਜਿਹੜਾ ਹੈ ਉਸ ਨੂੰ ਡੀਐਕਟੀਵੇਟ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹੁਣ ਅਗਰ ਅਸੀਂ ਸਰਚ ਕਰਦੇ ਹਾਂ Deepika Luthra ਨਾਮ ਦੇ ਪੇਜ ਤੇ, ਤਾਂ ਉਸ ਤੇ ਕੋਈ ਵੀ ਜਿਹੜੀ ਪੋਸਟ ਹੈ ਉਹ ਸ਼ੋ ਨਹੀਂ ਹੋ ਰਹੀ। ਲਗਾਤਾਰ ਵਿਵਾਦਾਂ ਦੇ ਵਿੱਚ ਰਹਿਣ ਵਾਲੀ ਚਰਚਿਤ ਨਾਮ ਜਿਹੜਾ ਸੀ ਕਮਲ ਕੌਰ ਕਤਲ ਮਾਮਲੇ ਤੋਂ ਬਾਅਦ ਇਸ ਦਾ ਸਾਹਮਣੇ ਆਇਆ ਸੀ। ਇਸ ਤੋਂ ਇਲਾਵਾ ਅਗਰ ਪ੍ਰੀਤ ਜੱਟੀ ਦੀ ਵੀ ਗੱਲ ਕੀਤੀ ਜਾਵੇ ਤਾਂ ਉਸ ਦਾ ਵੀ ਜਿਹੜਾ ਨਾਮ ਸਾਹਮਣੇ ਆ ਰਿਹਾ ਸੀ, ਤਾਂ Deepika Luthra ਦਾ ਨਾਮ ਦੂਜੇ ਨੰਬਰ ਤੇ ਜਿਹੜਾ ਸੀ ਉਹ ਸਾਹਮਣੇ ਆ ਰਿਹਾ ਸੀ, ਜਿਸ ਤੋਂ ਬਾਅਦ ਉਸਨੇ ਵੱਲੋਂ ਇਸ ਮਾਮਲੇ ਨੂੰ ਸ਼ਾਂਤ ਕਰਨ ਦੇ ਲਈ ਆਪਣਾ ਪੇਜ ਜਿਹੜਾ ਹੈ ਸੋਸ਼ਲ ਮੀਡੀਆ ਤੇ ਜਿਹੜਾ ਉਸਦਾ ਪੇਜ ਹੈ ਇੰਸਟਾਗ੍ਰਾਮ ਤੇ, ਉਸ ਨੂੰ ਡੀਐਕਟੀਵੇਟ ਕਰ ਦਿੱਤਾ ਗਿਆ ਹੈ।